ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਏਜੇ ਵਲੌਗਸ ਤੁਹਾਡਾ ਸਵਾਗਤ ਹੈ ਜੀ। ਤੇ ਜਿਵੇਂ ਕਿ ਤੁਹਾਨੂੰ ਪਤਾ ਵੀ ਮੈਂ ਥੋੜ੍ਹੇ ਦਿਨ ਹੋ ਗਏ ਵੀ ਸਮਾਲ ਸਕੇਲ ਜਿਹੜੇ ਬਿਜ਼ਨਸ ਆਪਣੇ ਸ਼ੁਰੂ ਕਰਦੇ ਪਏ ਆ ਮੁੰਡੇ, ਤੇ ਉਹਨਾਂ ਨੂੰ ਮੈਂ ਜ਼ਿਆਦਾ ਪ੍ਰਮੋਟ ਕਰ ਰਿਹਾ ਵਾਂ। ਜਿਵੇਂ ਆਪਣੇ ਕਾਰਟਸ ਵਗੈਰਾ ਹੁੰਦੇ ਆ, ਤੇ ਜਿਨ੍ਹਾਂ ਦੇ ਕਾਰਟਸ ਤੇ ਫੂਡ ਦੀ ਕੁਆਲਿਟੀ ਮੈਨੂੰ ਵਧੀਆ ਲੱਗਦੀ ਆ, ਮੈਂ ਉਹ ਸ਼ੂਟ ਕਰ ਰਿਹਾ ਵਾਂ ਤਾਂ ਕਿ ਅੱਗੇ ਦੀ ਅੱਗੇ ਉਹਨਾਂ ਦੀ ਸੇਲ 'ਚ ਹੋਰ ਜ਼ਿਆਦਾ ਵਾਧਾ ਹੋਵੇ। ਇਸੇ ਤਰ੍ਹਾਂ ਅੱਜ ਆਪਾਂ ਇੱਕ ਮਾਡਲ ਟਾਊਨ ਖੜ੍ਹੇ ਆ ਕਿ ਇੱਥੇ ਆਪਣਾ ਸਰਦਾਰ ਵੀਰ ਮੁੰਡਾ ਵਾ ਤੇ ਉਹ ਆਪਣਾ ਕਾਰਟ ਲਾਉਂਦਾ ਵਾ ਇੱਥੇ, ਤੇ ਬਾਬਾ ਦੀਪ ਸਿੰਘ ਜੀ ਗੁਰਦੁਆਰਾ ਕੋਲੇ ਮਾਡਲ ਟਾਊਨ ਤ੍ਰਿਕੋਣੀ ਪਾਰਕ ਆ, ਤੇ ਲੋਕੇਸ਼ਨ ਮੈਂ ਸ਼ੇਅਰ ਕਰ ਦੂੰਗਾ ਤੁਹਾਨੂੰ। ਤੇ ਉੱਥੇ ਉਹ ਆਪਣਾ ਕਾਰਟ ਲਾਉਂਦੇ ਆ, ਤੇ ਬਾਈ ਆਲਰੇਡੀ ਇੰਸਟਾਗ੍ਰਾਮ ਤੇ ਫੇਮਸ ਆ, ਕਿਉਂਕਿ ਤੁਸੀਂ ਹੁਣ ਤੱਕ ਚਾਈਨੀਜ਼ ਪਲਾਟਰ ਤਾਂ ਬਹੁਤ ਸੁਣੇ ਹੋਣਗੇ। ਫਸਟ ਟਾਈਮ ਵੀਰ ਆਪਣਾ ਕਹਿੰਦੇ ਗੋਲ ਗੱਪਿਆਂ ਦਾ ਪਲਾਟਰ ਲੈ ਕੇ ਆਇਆ, ਜਿਹਦੇ ਵਿੱਚ ਹਰ ਤਰ੍ਹਾਂ ਦੇ ਆਪਣਾ ਟੇਸਟ ਦੇ ਗੋਲ ਗੱਪੇ ਹੁੰਦੇ ਆ, ਤੇ ਉਹ ਤੁਹਾਨੂੰ ਮੈਂ ਦਿਖਾਊਂਗਾ ਕਿਵੇਂ ਇਹ ਰੈਡੀ ਕਰਦੇ। ਬਾਕੀ ਆਪਾਂ ਖਾ ਕੇ ਵੀ ਦੇਖਾਂਗੇ ਤੇ ਪ੍ਰਾਈਸ ਵੀ ਪੁੱਛਾਂਗੇ ਕਿੱਦਾਂ ਦਾ, ਤੇ ਬਾਕੀ ਵੀਰ ਦੀ ਜੋ ਟਾਈਮਿੰਗ ਆ ਉਹ ਵੀ ਤੁਹਾਨੂੰ ਮੈਂ ਜ਼ਰੂਰ ਦੱਸੂੰਗਾ। ਲੋਕੇਸ਼ਨ ਮੈਂ ਆਲਰੇਡੀ ਸ਼ੇਅਰ ਕਰ ਦੂੰਗਾ। ਬਾਕੀ ਆਪਾਂ ਚੱਲਦੇ ਹਾਂ ਵੀਰ ਕੋਲੇ, ਉਹਦੇ ਨਾਲ ਵੀ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਵੀਰ ਜੀ, ਪਹਿਲਾਂ ਤਾਂ ਦੱਸੋ ਠੀਕ ਹੋ ਹੁਣ? ਸਿਹਤ ਕਾਫੀ ਦਿਨ ਹੋ ਗਏ ਤੇ ਬਿਮਾਰ ਹੋ ਗਏ ਸੀਗੇ, ਤੇ ਤਾਂ ਹੀ ਕਰਕੇ ਆਪਣਾ ਕੰਮ ਅੱਗੇ ਦੀ ਅੱਗੇ ਡਿਲੇ ਹੋ ਗਿਆ।
ਹੁਣ ਠੀਕ ਆ। ਹਾਂਜੀ ਹਾਂਜੀ।
ਅੱਛਾ ਵੀਰੇ, ਨਾਮ ਕੀ ਹੈ ਜੀ ਆਪਣਾ?
ਮੇਰਾ ਨਾਮ ਵੀਰੇ ਗੁਰਵਿੰਦਰ ਸਿੰਘ ਹੈ ਜੀ।
ਗੁਰਵਿੰਦਰ ਸਿੰਘ ਨਾਮ ਆ। ਤੇ ਵੀਰ ਜੀ ਕਿੰਨੀ ਪੜ੍ਹੇ ਹੋਏ ਹੋ?
ਮੈਂ ਵੀਰੇ ਪਲੱਸ 2 ਕੀਤੀ ਹੈ।
ਅੱਛਾ, 12 ਪੜ੍ਹ ਲਏ ਸੀਗੇ।
ਹਾਂਜੀ।
ਤੇ ਵੀਰੇ ਮਤਲਬ ਚਾਈਨੀਜ਼ ਪਲਾਟਰ ਤਾਂ ਆਪਾਂ ਬਹੁਤ ਦੇਖੇ ਆ ਹੁਣ ਤੱਕ, ਕਾਫੀ ਕਾਰਟਸ ਤੇ ਲੁਧਿਆਣੇ 'ਚ ਆਮ ਕਾਮਨ ਆ, ਤੇ ਚਟੋਰਾ ਪਲਾਟਰ ਵਾਲਾ ਮਤਲਬ ਇਹ ਆਈਡੀਆ ਕਨਸੈਪਟ ਤੁਸੀਂ ਕਿਤੋਂ ਦੇਖਿਆ ਸੀਗਾ ਜਾਂ ਕਿਵੇਂ ਆ?
ਤੇ ਭਾਈ ਕੋਈ ਯੂਨੀਕ ਜੀ ਚੀਜ਼ ਹੁਣ ਸਟਾਰਟ ਕਰਨੀ ਸੀ। ਮੈਂ ਇੱਕ ਚੀਜ਼ ਇਹ ਵੀ ਸੋਚਦਾ ਸੀ ਨਾ, ਮੇਰੇ ਕੋਲ ਕਸਟਮਰ ਆਉਂਦੇ ਸੀਗੇ ਕਿ ਹਾਂ ਕਿ ਅਲੱਗ-ਅਲੱਗ ਮਤਲਬ ਚੀਜ਼ਾਂ ਦਾ ਕੋਈ ਇੱਕ ਟਰਾਈ ਕਰ ਲਈ ਕੋਈ।
ਹਾਂਜੀ, ਡਿਫਰੈਂਟ ਜਿਹਾ ਕੁਛ ਸ਼ੁਰੂ ਕਰਨਾ ਸੀਗਾ।
ਹਾਂਜੀ ਹਾਂਜੀ। ਜ਼ਿਆਦਾ ਸਾਰੀਆਂ ਚੀਜ਼ਾਂ ਜ਼ਿਆਦਾ ਟੇਸਟ ਲੈਣਾ ਚਾਹੁੰਦਾ ਸੀਗਾ ਕਿ ਬੰਦੇ ਨੂੰ ਨਾ ਥੋੜ੍ਹਾ ਜਿਹਾ ਐਸਟੀਮੇਟ ਹੋ ਜਾਂਦਾ ਕਿ ਨੈਕਸਟ ਟਾਈਮ ਅਗਲਾ ਆਉਂਦਾ ਤਾਂ।
ਅੱਛਾ ਅੱਛਾ, ਹਾਂਜੀ ਹਾਂਜੀ, ਮਤਲਬ ਥੋੜ੍ਹਾ ਜਿਹਾ ਡਿਫਰੈਂਟ ਜਿਹਾ ਕਨਸੈਪਟ ਲੈ ਕੇ ਆਉਣਾ ਸੀਗਾ ਵੀ ਮਤਲਬ, ਕਿਉਂਕਿ ਪਲਾਟਰ ਤਾਂ ਹੁਣ ਤੱਕ ਬਹੁਤ ਖਾਦੇ ਆ, ਹਰ ਤਰ੍ਹਾਂ ਦੇ ਚਾਈਨੀਜ਼ ਪਲਾਟਰ ਹੁੰਦੇ ਆ, ਉਹਦੇ 'ਚ ਕਾਫੀ ਆਈਟਮ ਆਉਂਦੇ।
ਤੇ ਹਾਂਜੀ, ਬਿਲਕੁਲ ਬਿਲਕੁਲ। ਹਾਂਜੀ ਹਾਂਜੀ ਹਾਂਜੀ
ਚਟੋਰਾ ਪਲਾਟਰ ਤੁਹਾਡਾ ਨਾਮ ਵੀ ਬੜਾ ਡਿਫਰੈਂਟ ਜਿਹਾ ਵਾ, ਤੇ ਬਾਕੀ ਆਪਾਂ ਦੇਖਾਂਗੇ ਵੀ ਕਿਵੇਂ ਉਹਨਾਂ।
ਹਾਂਜੀ।
ਤੇ ਪਲੱਸ 2 ਤੋਂ ਬਾਅਦ ਹੀ ਤੁਸੀਂ ਸ਼ੁਰੂ ਕਰ ਲਿਆ?
ਨਹੀਂ ਨਹੀਂ, ਪਲੱਸ 2 ਤੋਂ ਬਾਅਦ ਵੀਰੇ ਮੈਂ ਹੋਰ ਵੀ ਬਥੇਰੇ ਕੰਮ ਕੁੰਮ ਧੱਕੇ ਬਥੇਰੇ ਖਾਧੇ ਆ।
ਅੱਛਾ, ਜੋਬਾਂ ਮਤਲਬ ਪਹਿਲਾਂ ਕੀਤੀਆਂ ਨੇ, ਠੀਕ ਆ।
ਹਾਂਜੀ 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 ਹਾਂਜੀ।
ਤੇ ਕੀ ਗੱਲ ਫਿਰ ਸੈਟਿੰਗ ਬਣੀ ਨਹੀਂ ਉੱਧਰ?
ਤੁਹਾਨੂੰ ਪਤਾ ਹੀ ਆ ਭਾਈ ਪੰਜਾਬੀਆਂ ਦਾ,
ਅੱਛਾ, ਮਤਲਬ ਆਪ ਦਾ ਹੀ ਅੱਛਾ, ਤੇ ਬਾਹਰਲਾ ਬੂਰਲਾ ਕੋਈ ਬਣਾਇਆ ਨਹੀਂ ਸਿਸਟਮ?
ਕਿ ਗੱਲ ਨਹੀਂ ਸੁਣ ਸਕਦੇ ਕਿਸੇ ਦੀ, ਚੱਕਰ ਇਹ ਆ, ਹੋਰ ਨਹੀਂ। ਬਾਹਰਲਾ ਬਣਾਉਣਾ ਸੀਗਾ ਬਸ।
ਕਿਉਂਕਿ ਹੁਣ ਦੇਖਦੇ ਆ ਵੀ ਜਿਵੇਂ ਹੁਣ ਯੂਥ ਹੁੰਦਾ ਵੀ ਆਪਣਾ 12th ਕਰ ਲਈ ਜਾਂ ਗ੍ਰੈਜੂਏਸ਼ਨ ਕਰ ਲਈ, ਚਲੋ ਹੁਣ ਤਾਂ ਸਖਤਾਈ ਬਹੁਤ ਜ਼ਿਆਦਾ ਹੋ ਗਈ, ਆਪਣੇ ਵੀਰ ਭਰਾ ਬਹੁਤ ਜ਼ਿਆਦਾ ਡਿਪੋਰਟ ਕਰਦੇ ਜਿਹੜੇ ਮਿਹਨਤ ਕਰਕੇ ਗਏ ਵੀ ਸੀਗੇ।
ਹਾਂਜੀ
ਤੇ ਬਾਕੀ ਅੱਛਾ, ਮਤਲਬ ਉਸ ਤੋਂ ਬਾਅਦ ਜੋਬਾਂ ਵੀ ਕੀਤੀਆਂ ਤੇ ਬਾਹਰਲਾ ਵੀ ਸੋਚਿਆ ਸੀ ਪਰ ਬਣਿਆ ਨਹੀਂ ਮਨ।
ਹਾਂਜੀ। ਨਹੀਂ, ਮਨ ਜਿਹਾ ਨਹੀਂ ਬਣਿਆ, ਬਸ ਘਰਦੇ ਨਹੀਂ ਭੇਜ ਕੇ ਰਾਜੀ ਸੀ, ਮੇਨ ਗੱਲ ਤਾਂ।
ਅੱਛਾ, ਮਤਲਬ ਵੀ ਸੋਚ ਲਈ ਵੀ ਆਪ ਦਾ ਹੀ ਕੰਮ ਆਪ। ਅੱਛਾ, ਵੀ ਆਪ ਦੇ ਮਾਲਕ ਆਪ ਹੀ ਬਣਨਾ।
ਬਿਲਕੁਲ ਜੀ ਬਿਲਕੁਲ।
ਠੀਕ ਹੈ, ਠੀਕ ਹੈ। ਤੇ ਬਾਕੀ ਬਾਈ ਦਾ ਸਟੋਰ ਜਿਹੜਾ ਕਾਰਟ ਲਗਾਈ ਹੋਈ ਹੈ ਬਹੁਤ ਹੀ ਹਾਈਜੀਨਿਕ ਤਰੀਕੇ ਤੁਸੀਂ ਦੇਖ ਸਕਦੇ ਹੋ, ਸਾਫ਼ ਸਫਾਈ ਪੂਰੀ ਹੈ ਇਸ ਟਾਈਮ। ਤੇ ਵੀਰੇ ਦਿਖਾਓ ਆਪਣੇ ਕੋਲ ਕਿਹੜੀਆਂ ਕਿਹੜੀਆਂ ਆਈਟਮਾਂ ਹੁੰਦੀਆਂ ਨੇ, ਤੇ ਬਾਕੀ ਤੁਹਾਡਾ ਚਟੋਰਾ ਪਲੈਟਰ ਜਿਹੜਾ ਤੁਸੀਂ ਰੈਡੀ ਕਰੋਗੇ ਉਹ ਵੀ ਮੈਂ ਤੁਹਾਨੂੰ ਦੱਸੂਗਾ।
ਆਪਣੇ ਕੋਲੇ
ਪਹਿਲਾਂ ਆਪਾਂ ਢੱਕਣ ਚੱਕ ਲਈਏ ਸਾਰਿਆਂ ਦੇ।
ਆਪਣੇ ਕੋਲੇ ਵੀਰੇ ਆ ਗੁੜ ਵਾਲੀ ਚਟਨੀ, ਇਹ ਗੁੜ ਵਾਲੀ ਚਟਨੀ ਵੀਰੇ ਆਪਣੀ।
ਅੱਛਾ, ਇਹ ਗੁੜ ਵਾਲੀ ਚਟਨੀ ਆ ਗਈ, ਠੀਕ ਹੈ ਜੀ।
ਹਾਂਜੀ।
ਇਹ ਵੀ ਤੁਸੀਂ ਆਪ ਹੀ ਪ੍ਰਿਪੇਅਰ ਕਰਦੇ ਹੋ?
ਇਹ ਵਿਦਆਊਟ ਐਨੀ ਕੈਮੀਕਲ। ਹਾਂਜੀ।
Without any chemical. ਅੱਛਾ
ਤੇ ਆਪਣਾ ਦਹੀਂ ਹੁੰਦਾ ਵਾ।
ਅੱਛਾ, ਇਹ ਦਹੀਂ ਆ ਗਿਆ।
ਹਾਂਜੀ।
ਦਹੀਂ ਵੀ ਤੁਹਾਡਾ ਬੜਾ, ਮੈਂ ਕਹਿੰਦਾ ਡੈਰੀ ਵਾਲਾ ਹੀ ਲੱਗਦਾ ਪਿਆ, ਜਿਵੇਂ ਪੂਰਾ ਥਿਕਨੈਸ ਪੂਰੀ ਆ।
ਇਹ ਨਹੀਂ ਵੀਰੇ, ਆਪਾਂ ਵੇਰਕਾ ਯੂਜ਼ ਕਰਦੇ ਹਾਂ।
ਅੱਛਾ, ਵੇਰਕਾ ਦਾ ਯੂਜ਼ ਕਰਦੇ ਆ, ਠੀਕ ਹੈ ਜੀ।
ਹਾਂਜੀ ਹਾਂਜੀ।
ਹੋਰ?
ਤੇ ਆਹ ਆਪਣਾ ਪਾਣੀ ਮਿਕਸ,
ਅੱਛਾ, ਇਹ ਗੋਲ ਗੱਪਿਆਂ ਵਾਲਾ ਪਾਣੀ ਮਿਕਸ ਆ ਗਿਆ, ਠੀਕ ਹੈ ਜੀ। ਅੱਗੇ?
ਤੇ ਆਹ ਹੈਗਾ ਖੱਟਾ ਪਾਣੀ ਵੀਰੇ।
ਅੱਛਾ, ਇਹ ਖੱਟਾ ਪਾਣੀ ਆ।
ਇਹ ਸਾਰਾ ਕੁਝ ਆਪਣਾ ਵਿਦਆਊਟ ਐਨੀ ਕੈਮੀਕਲ ਆ।
ਠੀਕ ਹੈ, ਤੇ ਬਾਕੀ ਤੁਸੀਂ ਫਿਰ ਚਟੋਰਾ ਪਲੈਟਰ ਲਾ ਦਿਓ ਹੁਣ ਤੇ ਨਾਲ ਨਾਲ ਦੱਸੀ ਜਾਇਓ ਵਿੱਚ ਕਿਹੜੇ ਕਿਹੜੇ ਹੁੰਦੇ ਆ ਤੇ ਕਿਹੜੇ ਕਿਹੜੇ ਫਲੇਵਰਸ ਹੁੰਦੇ ਆ।
ਹਾਂਜੀ, ਉਹ ਰੈਡੀ ਕਰਨਾ। ਜ਼ਰੂਰ ਜੀ।
ਲਓ ਜੀ, ਚਟੋਰਾ ਪਲੈਟਰ ਲੱਗਣ ਵਾਲਾ, ਵੀਰ ਨੇ ਟਰੇ ਲਾ ਲਈ ਆ। ਤੇ ਅੱਛਾ
ਆ ਗਿਆ ਆਪਣੇ ਵੀਰੇ ਚਾਟ ਪਾਪੜੀ ਦਾ ਮਿਕਸਚਰ।
ਅੱਛਾ ਅੱਛਾ, ਸਾਰਾ ਚਾਟ ਪਾਪੜੀ ਦਾ ਮਿਕਸਚਰ ਆ ਇਹ।
ਹਾਂਜੀ।
ਠੀਕ ਹੈ ਜੀ, ਹੋਰ ਕੀ ਕੀ ਆ? ਅੱਛਾ, ਇਹ ਤੇ ਹਰ ਤਰ੍ਹਾਂ ਦੇ ਗੋਲ ਗੱਪੇ ਹੁੰਦੇ ਇਹਦੇ 'ਚ।
ਹਾਂਜੀ ਵੀਰੇ, ਇਹਦੇ ਵਿੱਚ ਆਪਣੇ ਦੋ ਪਾਣੀ ਵਾਲੇ, ਦੋ ਦਹੀਂ ਵਾਲੇ, ਦੋ ਚੂਰਮੁਰ ਵਾਲੇ ਤੇ ਇੱਕ ਚਾਟ ਪਾਪੜੀ ਹੁੰਦੀ ਹੈ ਜੀ।
ਅੱਛਾ ਅੱਛਾ, ਠੀਕ ਹੈ। ਕੰਮ ਬਹੁਤ ਸਫਾਈ ਨਾਲ ਤੁਸੀਂ ਦੇਖ ਸਕਦੇ ਵੀ ਕੁਆਲਿਟੀ ਦੇਖਣ ਨੂੰ ਹੀ ਬੜੀ ਵਧੀਆ ਲੱਗਦੀ ਪਈ ਆ, ਬਿਲਕੁਲ ਸਾਫ ਸੁਥਰਾ ਕਾਟ ਆ।
ਆ ਗਏ ਆਪਣੇ ਦੋ ਚੂਰਮੁਰ ਵਾਲੇ,
ਅੱਛਾ, ਇਹ ਕਿਹੜੇ ਆ ਗਏ?
ਇਹ ਆਪਣੇ ਦਹੀਂ ਵਾਲੇ ਭਾਜੀ।
ਅੱਛਾ, ਇਹ ਦਹੀਂ ਵਾਲੇ। ਅੱਛਾ, ਦਹੀਂ ਪਾਊਗੀ।
ਹਾਂਜੀ।
ਅੱਛਾ ਅੱਛਾ, ਹੁਣ ਦਹੀਂ ਵਾਲੇ ਲਾ ਰਹੇ ਹੋ?
ਇਹ ਪਾਣੀ ਵਾਲੇ ਵੀਰੇ।
ਅੱਛਾ, ਇਹ ਪਾਣੀ ਵਾਲੇ ਆ।
ਹਾਂਜੀ।
ਠੀਕ ਹੈ। ਅੱਛਾ, ਇਹ ਵਿੱਚ ਕੀ ਮੱਠੀਆਂ ਆ ਗਈਆਂ, ਪਾਪੜੀ ਆ ਗਈ।
ਇਹ ਪਾਪੜੀ ਆਪਣੀ।
ਅੱਛਾ ਅੱਛਾ, ਹਰ ਫਲੇਵਰ ਦੇ ਗੋਲ ਗੱਪੇ ਹੁੰਦੇ ਆ ਇਹ, ਪੂਰਾ ਮਤਲਬ ਪਲਾਟਰ ਆ।
ਹਾਂਜੀ।
ਠੀਕ ਆ। ਅੱਛਾ, ਇਹ ਗੁੜ ਵਾਲੀ ਚਟਣੀ ਆ।
ਇਹ ਗੁੜ ਵਾਲੀ ਚਟਨੀ ਆ ਗਈ ਭਾਜੀ ਆਪਣੀ।
ਅੱਛਾ, ਇਹ ਤੁਸੀਂ ਆਪ ਹੀ ਪ੍ਰਿਪੇਅਰ ਕਰਦੇ ਹੋ?
ਹਾਂਜੀ ਹਾਂਜੀ, ਨੈਚੁਰਲ ਕਲਰ ਆ ਵੀਰੇ ਇਹਦਾ, ਕੋਈ ਮਤਲਬ ਕਲਰ ਵਗੈਰਾ ਕੁਛ ਨਹੀਂ ਐਡ ਕੀਤਾ ਹੋਇਆ ਇਹ 'ਚ ਮੈਂ।
ਅੱਛਾ, ਠੀਕ ਹੈ। ਹਾਂ, ਠੀਕ ਹੈ ਠੀਕ ਹੈ।
ਫੂਡ ਕਲਰ ਵਗੈਰਾ ਲੋਕ ਐਡ ਕਰਦੇ ਆ।
ਜਿਵੇਂ ਹੋਰ ਆਰਟੀਫਿਸ਼ੀਅਲ ਕਲਰਸ ਹੁੰਦੇ ਆ ਮਤਲਬ।
ਹਾਂਜੀ, ਉਹ ਨਹੀਂ ਹੈਗਾ, ਇਹ ਨੈਚੁਰਲ ਹੈਗਾ।
ਠੀਕ ਹੈ ਠੀਕ ਹੈ ਜੀ।
ਨਾਲੇ ਇਹਨੂੰ ਬਣਨ ਨੂੰ ਟਾਈਮ ਵੀ ਲੱਗਦਾ ਦੂਜੀ ਨਾਲੋਂ।
ਅੱਛਾ, ਪਰ ਹੁਣ ਜੇ ਵਧੀਆ ਚੀਜ਼ ਬਣਾਉਣੀ ਆ ਤੇ ਖਵਾਉਣੀ ਆ ਤਾਂ ਵੈਸੇ ਤਾਂ ਫਿਰ ਟਾਈਮ ਤਾਂ ਲੱਗੂਗਾ ਹੀ।
ਬਿਲਕੁਲ ਬਿਲਕੁਲ।
ਲੌਗ ਆ ਬਾਹਰ, ਉਹ ਕੌਣ ਡਿੱਗ ਗਿਆ? ਰੈਡੀ ਆ ਭਾਜੀ। ਉਹ ਪ੍ਰੈਜੈਂਟੇਸ਼ਨ ਹੀ ਬੜੀ ਵਧੀਆ ਰੈਡੀ ਕੀਤੀ ਆ। ਚਟੋਰਾ ਪਲੈਟਰ ਰੈਡੀ ਹੈ ਜੀ।
ਹਾਂ, ਠੀਕ ਹੈ।
ਅੱਛਾ, ਨਾਲ ਪਾਣੀ ਵੀ ਆਉਂਦਾ?
ਹਾਂਜੀ, ਪਾਣੀ ਵਾਲੇ ਆ ਨਾ ਵੀਰੇ ਦੋ ਪੀਸ।
ਠੀਕ ਹੈ, ਠੀਕ ਹੈ। ਅੱਛਾ, ਅਲੱਗ ਦੇ ਦਿੰਦੇ ਹੋ, ਮਤਲਬ ਜਿੰਨਾ ਕੁ ਅਗਲੇ ਨੇ ਪਾਣਾ ਵੀ ਉਨਾ ਕੁ ਉਹ ਯੂਜ਼ ਕਰ ਸਕਦੇ ਵਿੱਚ।
ਨਹੀਂ, ਮਤਲਬ ਇਹ ਤਾਂ ਦੇ ਦੇ ਜਿਵੇਂ ਗੱਡੀ ਗੁੱਡੀ 'ਚ ਹਨਾ ਕਿਸੇ ਦੂਜੇ ਨਾਲ।
ਹਾਂ ਹਾਂ, ਠੀਕ ਹੈ, ਠੀਕ ਹੈ, ਠੀਕ ਹੈ। ਮਤਲਬ ਹਰ ਚੀਜ਼ ਦਾ ਧਿਆਨ ਰੱਖਦੇ ਹੋ। ਤੇ ਚਟੋਰਾ ਪਲੈਟਰ ਰੈਡੀ ਆ ਆਪਣਾ?
ਆ ਲਓ ਜੀ। ਹਾਂਜੀ।
ਜੀ, ਚਟੋਰਾ ਪਲੈਟਰ ਰੈਡੀ ਆ। ਤੇ ਭਾਜੀ, ਆਪਣੀ ਟਾਈਮਿੰਗ ਕੀ ਹੈ ਜੀ?
ਆਪਣੀ ਟਾਈਮਿੰਗ ਵੀਰੇ ਸ਼ਾਮੀ 4-5 ਵਜੇ ਤੋਂ ਲੈ ਕੇ ਰਾਤੀ 10, 10:30।
ਤੇ ਲੋਕੇਸ਼ਨ?
ਲੋਕੇਸ਼ਨ ਆਪਣੀ ਵੀਰੇ Tarkona park, Deep hospital road, Model town, Ludhiana.
ਹਾਂਜੀ, ਅੱਛਾ। ਚਲੋ ਹੁਣ ਪਹਿਲਾਂ ਆਪਾਂ ਖਾ ਲਈਏ, ਫਿਰ ਟੇਸਟ ਕਰਕੇ ਫਿਰ ਤੁਹਾਨੂੰ ਦੱਸਦੇ ਹਾਂ ਅੱਗੇ। ਲਓ ਜੀ, ਪਲਾਟਰ ਆਪਾਂ ਕਰ ਲਿਆ ਫਿਨਿਸ਼ ਤੇ ਭਾਈ ਨਾਲ ਆਪਾਂ ਹੁਣ ਗੱਲਬਾਤ ਕਰ ਲਈਏ। ਵੀਰੇ, ਪਲਾਟਰ ਬਹੁਤ ਵਧੀਆ ਸੀਗਾ ਜੀ, ਟੇਸਟ ਵੀ ਬਹੁਤ ਸੀ, ਜਮੀ ਜਿਵੇਂ ਵਧੀਆ ਟੇਸਟ ਹੁੰਦਾ, ਘਰ ਵਰਗਾ ਟੇਸਟ ਸੀਗਾ।
Thank you ਜੀ।
ਕੋਈ ਵਿੱਚ ਐਕਸਟਰਾ ਸਪਾਈਸ ਨਹੀਂ, ਕੋਈ ਵਿੱਚ ਆਰਟੀਫਿਸ਼ੀਅਲ ਪ੍ਰੈਜ਼ਰਵੇਟਿਵਸ ਤੁਸੀਂ ਤਾਂ ਕਹਿ ਰਹੇ ਹੋ ਵੀ ਹੈ ਨਹੀਂ ਸੀ, ਪਰ ਸਾਨੂੰ ਕਿਸੇ ਦਾ ਇੱਦਾਂ ਚੀਜ਼ ਦਾ ਟੇਸਟ ਵੀ ਨਹੀਂ ਆਇਆ ਹੈਗਾ। ਤੇ ਭਾਜੀ, ਹੋਰ ਆਪਣੇ ਕੋਲੇ ਕੀ ਕੀ ਹੁੰਦਾ ਜੀ?
ਹੋਰ ਆਪਣੇ ਕੋਲ ਵੀਰੇ ਬਸ ਪਾਣੀ ਵਾਲੇ, ਦਹੀਂ ਵਾਲੇ ਤੇ ਚੂਰਨੀ ਵਾਲੇ ਤੇ ਚਾਟ ਪਾਪੜੀ ਭਾਜੀ।
ਅੱਛਾ। ਅੱਛਾ, ਠੀਕ ਆ। ਤੇ ਭਾਜੀ, ਆਪਣੀ ਟਾਈਮਿੰਗ ਤੇ ਲੋਕੇਸ਼ਨ ਦੱਸ ਦਿਓ ਮੈਨੂੰ।
ਆਪਣੀ ਟਾਈਮਿੰਗ ਹੈਗੀ ਭਾਜੀ ਸ਼ਾਮੀ 4-5 ਵਜੇ ਤੋਂ ਲੈ ਕੇ 10, 10:30 ਵਜੇ ਤੱਕ।
ਅੱਛਾ ਜੀ।
ਤੇ ਹੁਣ ਗਰਮੀਆਂ ਆ ਗਈਆਂ ਵੈਸੇ, ਹੁਣ ਟਾਈਮਿੰਗ ਥੋੜ੍ਹੀ ਜਿਹੀ ਕਰਾਂਗੇ ਚੇਂਜ।
ਹਾਂਜੀ। ਅੱਛਾ।
ਤੇ ਬਾਕੀ ਆਪਣੀ ਲੋਕੇਸ਼ਨ ਹੈਗੀ ਹੈ ਤਰਕੋਨਾ ਪਾਰਕ, Deep hospital road, near Meshi vegetarian, model town, Ludhiana.
ਹਾਂਜੀ। ਹਾਂਜੀ। ਤੇ ਕਾਰਟ ਦਾ ਨਾਮ ਕੀ ਹੈ ਜੀ?
Noori Chaat Bhandar ਭਾਜੀ।
ਨੂਰੀ ਚਾਟ ਭੰਡਾਰ। ਠੀਕ ਹੈ ਜੀ। ਤੇ ਇਹ ਸੀਗਾ ਜੀ ਨੂਰੀ ਚਾਟ ਭੰਡਾਰ ਦਾ ਵਲੌਗ ਅੱਜ ਦਾ। ਤੇ ਭਾਈ ਆਪਣਾ ਖੁਦ ਦਾ ਕੰਮ ਕਰ ਰਹੇ ਜੀ। ਜਿਵੇਂ ਮੈਂ ਵੀਡੀਓਜ਼ ਬਣਾਉਂਦਾ ਹੁਣ ਵੀ ਸਮਾਲ ਸਕੇਲ ਬਿਜ਼ਨਸ ਨੂੰ ਸਪੋਰਟ ਕਰੋ ਵੱਧ ਤੋਂ ਵੱਧ। ਤੇ ਬਾਕੀ ਆਪਾਂ ਐਂਡ ਕਰਦੇ ਹਾਂ ਆਪਣਾ ਅੱਜ ਦਾ ਵਲੌਗ। ਜਲਦੀ ਮਿਲੂੰਗਾ ਤੁਹਾਨੂੰ ਇੱਕ ਨਵੇਂ ਵਲੌਗ ਨਾਲ। Okay, thank you, take care, bye, ਸਤਿ ਸ਼੍ਰੀ ਅਕਾਲ।